ਇਹ ਤਸਵੀਰਾਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡ ਧਾਰੜ ਦੀਆਂ ਨੇ, ਜਿੱਥੇ ਇਸ ਚਿੱਟੇ ਰੰਗ ਦੀ ਮਰੂਤੀ ਕਾਰ ਨੂੰ ਦੇਖ ਉਸ ਵੇਲੇ ਸਾਰੇ ਪਿੰਡ ਵਾਸੀਆਂ ਦੇ ਸਾਹ ਸੁੱਕ ਗਏ, ਜਦੋਂ ਇਸ ਗੱਡੀ 'ਚ ਬੈਠੇ ਚਾਰ ਨੌਜਵਾਨਾਂ ਨੇ ਗੱਡੀ ਦੇ ਪਿੰਡ ਵਿੱਚ ਚੱਕਰ ਲਗਵਾ ਕੇ ਅਜਿਹਾ ਕਾਰਨਾਮਾ ਕਰ ਦਿੱਤਾ ਕਿ ਪੂਰੇ ਪਿੰਡ ਵਿੱਚ ਹਾਹਾਕਾਰ ਮਚ ਗਈ ਤੇ ਡਰੇ ਹੋਏ ਲੋਕੀ ਆਪਣੇ ਘਰਾਂ 'ਚੋਂ ਬਾਹਰ ਨਿਕਲ ਆਏ ਸੜਕਾਂ ਤੇ। ਦਰਅਸਲ ਇਸ ਗੱਡੀ 'ਚ ਸਵਾਰ ਚਾਰ ਨੌਜਵਾਨਾਂ ਨੇ ਇਸ ਬਜ਼ੁਰਗ ਮਾਤਾ ਦੇ ਪੋਤੇ ਦੀ ਛਾਤੀ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਦਿੱਤੀਆਂ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਨੌਜਵਾਨ ਦੇ ਭਰਾ ਅਤੇ ਪਿੰਡ ਦੇ ਸਰਪੰਚ ਸੁਖਵਿੰਦਰ ਸਿੰਘ ਹੋਰਾਂ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡਾ ਦਿਲ ਦਹਿਲ ਜਾਵੇਗਾ।
ਇਹ ਚਾਰ ਜਣੇ ਆਏ ਆ ਤੇ ਸਠਿਆਲੇ ਪਟਿਆਲੇ ਦੇ ਦੱਸਦੇ ਪਏ ਆ ਤੇ ਸ਼ਕਲਾਂ ਉਹਨਾਂ ਦੀਆਂ ਅਸੀਂ ਪੂਰੀਆਂ ਕਲੀਅਰ ਪਛਾਣ ਸਕਦੇ ਆ। ਇਧਰੋਂ ਆਏ ਆ ਤੇ ਵਾਪਸ ਮਰੂਤੀ ਗੱਡੀ ਤੇ ਮੋੜੀ ਆ। ਚਾਰ ਜਣੇ ਸੀ ਤੇ ਇਹਨਾਂ ਨੇ ਚਾਰ ਪੰਜ ਜਣਿਆਂ ਨੇ ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਉਹਨਾਂ ਨੇ ਕੱਢ ਕੇ ਫੈਰ ਮਾਰਤਾ ਸਿੱਧਾ ਹੀ ਛਾਤੀ ਦੇ ਵਿੱਚ।
ਫਾਇਰ ਕਿਹਨੂੰ ਲੱਗਾ?
ਇਹ ਲਵਪ੍ਰੀਤ ਸਿੰਘ ਛੰਨੂ ਨੂੰ ਲੱਗਾ ਜੀ, ਮੇਰੇ ਬ੍ਰਦਰ ਨੂੰ ਲੱਗਾ, ਛੋਟੇ ਨੂੰ।
ਅੱਛਾ।
ਹਾਂਜੀ, ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਤੇ
ਜੋ ਵੀ ਸਾਡੇ ਬੱਚੇ ਨਾਲ ਗੋਲੀ ਵੱਜੀ ਹੈ ਉਹਨਾਂ ਦੇ, ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿਹਨੂੰ ਮਾਰੀ ਗੋਲੀ?
ਛੰਨਪ੍ਰੀਤ।
ਉਹ ਕੌਣ ਹੈ ਤੁਹਾਡਾ?
ਲਵਪ੍ਰੀਤ ਪੋਤਰਾ ਮੇਰਾ।
ਤੁਹਾਡਾ ਪੋਤਰਾ?
ਹਾਂਜੀ।
ਤੇ ਕਿਉਂ, ਕੀ ਕਾਰਨ ਹੈ, ਕਿਉਂ ਮਾਰੀ ਗੋਲੀ?
ਪਤਾ ਇਸ ਗੱਲ ਦਾ ਨਹੀਂ ਪਤਾ।
ਇਸ ਗੱਲ ਦਾ ਤਾਂ ਪਤਾ ਨਹੀਂ।
ਕੋਈ ਬੱਚਿਆਂ ਦੀ ਦੁਸ਼ਮਣੀ ਸੀ ਪੁਰਾਣੀ ਕੋਈ?
ਦੁਸ਼ਮਣੀ ਤਾਂ ਕੋਈ ਨਾ ਵੀ ਨਹੀਂ, ਉਹ ਲੜਦੇ ਪਿੰਡ 'ਚ, ਪੁੱਛ ਲਾ ਕਿਸੇ ਨੂੰ, ਪਛਾਣਦੇ ਹੀ ਨਹੀਂ।
ਅੱਛਾ।
ਕੀ ਪਤਾ ਕਾਹਦੇ ਤੋਂ ਮਾਰ ਗਏ, ਕਾਹਦੇ ਤੋਂ ਨਹੀਂ।
ਤੇ ਕੀ ਕੰਮ ਕਾਰ ਕਰਦਾ ਮੁੰਡਾ ਆਪਣਾ?
ਕੰਮ ਕਰਦੇ ਆ ਜਿਹੜੇ ਕੰਮ ਕਰਦੇ ਆ।
ਕਟਿੰਗ ਦਾ।
ਹਾਂਜੀ।
ਵਾਲਾਂ ਦਾ ਕਟਿੰਗ ਦਾ ਕਰਦੇ ਆ।
ਕਟਿੰਗ ਦਾ ਕਰਦੇ। ਕਿੰਨੀ ਕੁ ਉਮਰ ਸੀ ਬੰਦੇ ਆਪਣੇ ਬੱਚੇ ਦੀ, ਕਿੰਨੀ ਕੁ ਉਮਰ ਹੈ?
23 ਕੁ ਸਾਲ ਹੈ ਜੀ।
ਕਾਰਨ ਦਾ ਸਰ ਪਤਾ ਨਹੀਂ ਲੱਗਾ ਸਾਨੂੰ। ਚਾਰ ਮੁੰਡੇ ਕਿੰਦੇ ਆਏ ਆ, ਉੱਥੇ ਕਿਤੇ ਮੁੰਡੇ ਖੜੇ ਸੀ ਤੇ ਉਹਨੂੰ ਗੋਲੀ ਵੱਜੀ ਆ। ਵੈਸੇ 3 ਕੁ ਵਜੇ ਦਾ ਟਾਈਮ ਸੀ, ਛਾਤੀ 'ਚ ਗੋਲੀ ਵੱਜੀ ਆ।
ਤੇ ਕੀ ਪੋਜੀਸ਼ਨ ਉਹਦੀ, ਕੀ ਹਾਲਤ ਹੈਗੀ ਜਿਹੜੇ ਨੂੰ ਗੋਲੀ ਵੱਜੀ ਹੈ?
ਉਹ ਜੀ ਪਹਿਲਾਂ ਮਨ ਵਾਲੇ ਲੈ ਗਏ ਸੀ, ਉੱਥੋਂ ਨਾ ਰੈਫਰ ਕਰਤਾ, ਹੁਣ ਲੈ ਗਏ ਆ ਆਪਣਾ ਰਾਮਦਾਸ ਹਸਪਤਾਲ ਜੀ ਅੰਮ੍ਰਿਤਸਰ।
ਠੀਕ ਹੈ। ਕੀ ਕੋਈ ਦੁਸ਼ਮਣੀ ਦਸ਼ਮਣੀ ਸੀ ਜਾਂ ਵੈਸੇ ਹੀ?
ਇਹ ਸਾਰੇ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ।
ਨਹੀਂ, ਜਿਹੜੇ ਗੱਡੀ 'ਚ ਸਵਾਰ ਆਏ ਆ, ਉਹਨੇ ਆਂਦੇ ਹੀ ਧੰਦਾ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ ਕਿ ਪਹਿਲਾਂ ਕੋਈ ਬਹਿਸ ਸਹੀ ਆ, ਕੋਈ ਗੱਲਬਾਤ ਹੋਈ ਪਹਿਲਾਂ?
ਹਾਂਜੀ।
ਪਹਿਲਾਂ ਮੋੜੀ ਉਹਨਾਂ ਨੇ ਗੱਡੀ।
ਪਹਿਲਾਂ ਸਰ ਉੱਥੇ ਦੋ ਮੁੰਡੇ ਉਤਰ ਗਏ, ਪਹਿਲਾਂ ਦੋ ਮੁੰਡੇ ਉਤਰ ਗਏ ਆ ਤੇ ਗੱਡੀ ਉਹਨਾਂ ਇੱਥੋਂ ਮੋੜੀ ਆ। ਜਦੋਂ ਇੱਥੋਂ ਗੱਡੀ ਮੋੜ ਕੇ ਜਦੋਂ ਵਾਪਸ ਗਏ ਆ, ਫਿਰ ਗੋਲੀ ਚਲਾਈ ਉਹਨਾਂ।
ਕਿੰਨੇ ਬੰਦੇ ਸੀ ਜਿਹੜੇ?
ਚਾਰ ਬੰਦੇ ਦੱਸਦੇ ਆ।
ਚਾਰ ਬੰਦੇ।
ਤੇ ਅਸਲਾ ਸਾਰੇ ਕੋਲ ਸੀਗਾ ਕਿ ਕਿਸੇ ਕਿਸੇ ਕੋਲ?
ਨਹੀਂ ਨਹੀਂ ਸਰ, ਇੱਕ ਮੁੰਡੇ ਨੇ, ਬਾਕੀਆਂ ਦਾ ਨਹੀਂ ਸਾਨੂੰ ਪਤਾ, ਇੱਕ ਨੇ ਗੋਲੀ ਮਾਰੀ ਹੈ।
ਇੱਕ ਨੇ ਗੋਲੀ ਮਾਰੀ।
ਗੱਡੀ ਕਿਹੜੀ ਸੀ?
ਮਰੂਤੀ ਕਾਰ ਹੈ ਜੀ।
ਕਿੰਨੇ ਕਿੰਨੇ ਫਾਇਰ ਕੀਤਾ ਜੀ?
ਮਰੂਤੀ ਕਾਰ।
ਇੱਕ ਹੈ ਜੀ, ਇੱਕੋ ਫਾਇਰ ਹੋਇਆ ਜੀ।
ਇੱਕੋ ਫਾਇਰ ਕੀਤਾ।
ਛਾਤੀ।
ਦੂਜਾ ਫਾਇਰ ਉਹ ਅੱਗੇ ਜਾ ਕੇ ਕੀਤਾ।
ਜਿਹਦੇ ਗੋਲੀ ਲੱਗੀ ਹੈ, ਕੀ ਨਾਮ ਉਹ ਸ਼ਖਸ ਦਾ?
ਉਹਦਾ ਨਾਂ ਹੈਗਾ ਜੀ ਲਵਪ੍ਰੀਤ ਛੰਨੂ।
ਲਵਪ੍ਰੀਤ ਸਿੰਘ। ਤੇ ਪਿਓ ਦਾ ਨਾਮ ਜਿਹੜਾ?
ਬਲਵਿੰਦਰ ਸਿੰਘ ਹੈ ਜੀ ਪਿਓ ਦਾ ਨਾਮ।
ਸੋ ਇਸ ਮੌਕੇ ਇਹੀ ਦੱਸਿਆ ਜਾ ਰਿਹਾ ਹੈ ਕਿ ਚਾਰ ਨੌਜਵਾਨਾਂ ਵੱਲੋਂ ਪਿੰਡ ਵਿੱਚ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਵਿੱਚ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਤੇ ਜਿਸ ਨੂੰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਲਈ ਰੈਫਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜੰਡਿਆਲਾ ਗੁਰੂ ਦੇ ਵਿੱਚ ਇਹ ਕੋਈ ਪਹਿਲੀ ਵਾਰਦਾਤ ਨਹੀਂ, ਇਸ ਤੋਂ ਪਹਿਲਾਂ ਵੀ ਪਿੰਡ ਧਾਰੜ ਦੇ ਇੱਕ ਦੋਧੀ ਕੁਲਬੀਰ ਸਿੰਘ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਬਾਕੀ ਇਸ ਘਟਨਾ ਦੇ ਅਸਲ ਕਾਰਨ ਕੀ ਨੇ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦਾ ਹੈ। The unmute ਲਈ ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।